ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਘਰੇਲੂ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਦੋ ਕਲਰ ਦਾ ਨਾਲਾ ਬਣਾਵਾਂਗੇ। ਕਈ ਵਾਰੀ ਉੱਨ ਪਈ ਹੁੰਦੀ ਹੈ ਪੁਰਾਣੀ, ਉਹਦਾ ਵੀ ਤੁਸੀਂ ਬਣਾ ਸਕਦੇ ਹੋ। ਇਹਨੂੰ ਤੁਸੀਂ ਫਰਾਕ ਦੀ ਡੋਰੀ ਲਈ ਵੀ ਬਣਾ ਸਕਦੇ ਹੋ ਤੇ ਬੱਚਿਆਂ ਦੀ ਕੈਪ ਲਈ ਵੀ। ਜੇ ਕੈਪ ਜਾਂ ਫਰੋਕ ਲਈ ਬਣਾਉਣੀ ਹੈ ਤਾਂ ਇਹਨੂੰ ਪਤਲੀ ਬਣਾ ਲਿਓ ਡੋਰੀ ਨੂੰ। ਇਹਦੀ ਮੋਟਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਕਈ ਵਾਰੀ ਉੱਨ ਪਤਲੀ ਹੁੰਦੀ ਹੈ, ਕਈ ਵਾਰੀ ਮੋਟੀ। ਹੁਣ ਆਪਾਂ ਦੋ ਕਲਰ ਲੈ ਲਏ। ਜਿੰਨੀ ਤੁਸੀਂ ਲੰਬਾਈ ਰੱਖਣੀ ਹੈ ਨਾਲੇ ਦੀ, ਉਸ ਤੋਂ ਬਾਰਾਂ ਇੰਚ ਵੱਧ ਰੱਖ ਲਿਓ। ਹੁਣ ਆਪਾਂ ਇਹ ਧਾਗਾ ਦੂਰਾ ਕਰ ਲਿਆ। ਇਹ ਆਪਾਂ ਛੋਟਾ ਜਿਹਾ ਬਣਾ ਕੇ ਦਿਖਾਵਾਂਗੇ ਤੁਹਾਨੂੰ, ਤੁਸੀਂ ਆਪਣੇ ਹਿਸਾਬ ਨਾਲ ਬਣਾਇਓ। ਇਹਨੂੰ ਆਪਾਂ ਛੇ ਤੰਦਾਂ ਕਰ ਲਾਂਗੇ, ਛੇ ਲੜਾ ਕਰ ਲਾਂਗੇ। ਜੇ ਤੁਹਾਡੀ ਉੱਨ ਬਰੀਕ ਹੈ ਤਾਂ ਤੁਸੀਂ ਜ਼ਿਆਦਾ ਕਰ ਲਿਓ। ਇਹ ਮੋਟੀ ਉੱਨ। ਛੇ ਆਪਾਂ ਪਿੰਕ ਦੇ ਕਰ ਲਏ, ਛੇ ਆਪਾਂ ਇਹਦੇ ਕਰ ਲਾਂਗੇ ਮੈਰੂਨ ਦੇ। ਛੇ ਤੰਦਾਂ ਇਹਦੀਆਂ ਕਰ ਲਾਂਗੇ। ਤੁਸੀਂ ਨਾਲੇ ਦੀ ਜਿੰਨੀ ਵੀ ਲੰਬਾਈ ਰੱਖਣੀ ਆ ਉਸ ਤੋਂ ਬਾਰਾਂ ਇੰਚ ਵੱਧ ਰੱਖ ਲਿਓ, ਬਾਰਾਂ ਤੇਰਾਂ ਇੰਚ। ਫਿਰ ਉਨੀ ਚਾਹੀਦੀ ਹੈ, ਜਿੰਨੀ ਤੁਹਾਨੂੰ ਲੰਬਾਈ ਚਾਹੀਦੀ ਹੈ ਉਨੀ ਰਹਿ ਜੂਗੀ, ਕਿਉਂਕਿ ਬੁਣਾਈ 'ਚ ਵੀ ਆਜੂ ਅਤੇ ਸਾਈਡ ਤੋਂ ਵੀ ਕੱਟਾਂਗੇ ਆਪਾਂ। ਛੇ ਲੜ ਉਹਦੇ ਲੈ ਲਏ ਆਪਾਂ, ਛੇ ਉਹਦੇ ਲੈ ਲਏ, ਬਾਰਾਂ ਹੋ ਗਏ ਇਹ। ਆਪਾਂ ਇਹਦੀ ਲੰਬਾਈ ਨਾਪ ਤੇ ਬਾਅਦ ਚ ਦੇਖਾਂਗੇ ਕਿੰਨਾ ਰਹਿ ਜੂਗਾ। ਇਹ ਸਾਢੇ ਉੱਨੀ, ਉੱਨੀ, ਉੱਨੀ ਜਾਂ ਸਾਢੇ ਉੱਨੀ ਇੰਚ ਹੈ ਮੰਨ ਲਓ ਤੁਸੀਂ। ਜੇ ਲੰਬਾਈ ਜ਼ਿਆਦਾ ਤੁਸੀਂ ਨਾਲਾ ਬਣਾ ਰਹੇ ਹੋ ਤਾਂ ਪੂਰਾ ਇਸ ਤਰ੍ਹਾਂ ਆਪਾਂ ਸੈਂਟਰ 'ਚੋਂ ਨੋਟ ਲਾ ਦਾਂਗੇ। ਪਹਿਲਾਂ ਅੱਧੇ ਹੀ ਇੱਧਰੋਂ ਬਣਾ ਲਓ ਇਸ ਸਾਈਡ ਤੋਂ, ਫਿਰ ਜਦੋਂ ਇਸ ਸਾਈਡ ਤੋਂ ਬਣ ਗਿਆ ਫਿਰ ਆਪਾਂ ਨੋਟ ਖੋਲ੍ਹ ਦਾਂਗੇ, ਫਿਰ ਇੱਧਰਲੀ ਸਾਈਡ ਤੋਂ ਬਣਾ ਲਿਓ, ਨਹੀਂ ਫਿਰ ਧਾਗੇ ਲੰਬਾਈ 'ਚ ਉਲਝ ਜਾਂਦੇ ਆ। ਹੁਣ ਆਪਣਾ ਇਹ ਛੋਟਾ ਹੈ, ਇਹਨੂੰ ਆਪਾਂ ਇੱਥੋਂ ਹੀ ਬੁਣਨਾ ਸ਼ੁਰੂ ਕਰਾਂਗੇ। ਇੱਥੋਂ ਤੁਸੀਂ ਚਾਹੇ ਬੰਨ੍ਹ ਲਓ, ਆਪਾਂ ਗੁੱਤ 'ਚ ਪਾਉਣ ਵਾਲੀ ਰਬੜ ਉੱਪਰ ਇਸ ਤਰ੍ਹਾਂ ਕਰ ਦਿੰਨੇ ਆ।
ਚਾਹੇ ਤੁਸੀਂ ਧਾਗੇ ਨਾਲ ਬੰਨ੍ਹ ਦਿਓ। ਫਿਰ ਇਹਨੂੰ ਤੁਸੀਂ ਪੈਰ ਦੇ ਅੰਗੂਠੇ 'ਚ ਜਾਂ ਕਿਸੇ ਚੀਜ਼ 'ਚ ਅੜਕਾ ਲਓ। ਆਪਾਂ ਇਹ ਫੱਟਾ ਲੈ ਲਿਆ, ਉੱਪਰ ਵਜਨ ਰੱਖਤਾ। ਤੁਸੀਂ ਕਿਸੇ ਵੀ ਚੀਜ਼ ਦੇ ਨੀਚੇ ਰੱਖ ਦਿਓ ਜਾਂ ਪੈਰ ਦੇ ਅੰਗੂਠੇ 'ਚ ਪਾ ਲਓ। ਹੁਣ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ, ਮੈਰੂਨ ਕਲਰ ਨੂੰ ਅਲੱਗ ਕਰ ਲਾਂਗੇ। ਨੀਚੋਂ ਕੱਟ ਲਓ ਇਹਨੂੰ ਤਾਂ ਕਿ ਧਾਗੇ ਖੁੱਲ੍ਹ ਜਾਣ, ਸਾਰੇ ਅਲੱਗ-ਅਲੱਗ ਹੋ ਜਾਣਗੇ। ਹੁਣ ਆਪਾਂ ਮੈਰੂਨ ਕਲਰ ਨੂੰ ਇੱਕ ਪਾਸੇ ਕਰ ਲਾਂਗੇ ਤੇ ਪਿੰਕ ਨੂੰ ਇੱਕ। ਫਿਰ ਜਿਹੜਾ ਮੈਰੂਨ ਹੈ ਇਹਨਾਂ ਦੇ, ਇਹਨਾਂ ਨੂੰ ਦੋ ਪਾਰਟ 'ਚ ਕਰ ਲਾਂਗੇ ਆਪਾਂ, ਤਿੰਨ ਤਿੰਨ ਧਾਗੇ, ਤੇ ਇਹਨਾਂ ਨੂੰ ਵੀ ਆਪਾਂ ਤਿੰਨ ਤਿੰਨ, ਚਾਰ ਪਾਰਟ ਬਣਾ ਲਾਂਗੇ ਆਪਾਂ। ਦੋ ਇੱਧਰ ਮੈਰੂਨ, ਦੋ ਇੱਧਰ ਪਿੰਕ। ਚਾਹੇ ਉੱਧਰੋਂ ਸ਼ੁਰੂ ਕਰ ਲਓ ਤੁਸੀਂ, ਚਾਹੇ ਉੱਧਰੋਂ ਸ਼ੁਰੂ ਕਰ ਲਓ। ਦੋ ਸੈਂਟਰ 'ਚ, ਦੋ ਸਾਈਡ 'ਤੇ। ਦੋਨੋਂ ਮੈਰੂਨ ਉੱਧਰ ਸੱਜੇ ਹੱਥ ਹੈ ਤੇ ਪਿੰਕ ਖੱਬੇ ਹੱਥ ਹੈ। ਹੁਣ ਇਹਨੂੰ ਮੈਰੂਨ ਨੂੰ ਆਪਾਂ ਸੈਂਟਰ ਵਾਲੇ ਦੋਨਾਂ ਧਾਗਿਆਂ ਦੇ ਨੀਚੋਂ ਦੀ ਲੰਘਾ ਦਾਂਗੇ। ਫਿਰ ਜਿਹੜਾ ਨੀਚੋਂ ਦੀ ਮੈਰੂਨ ਲੰਘਾਇਆ, ਇਹਨੂੰ ਫਿਰ ਪਿੰਕ ਦੇ ਉੱਪਰ ਦੀ ਕਰ ਲਾਂਗੇ ਇਸ ਤਰ੍ਹਾਂ। ਸੱਜੇ ਹੱਥ ਹੀ ਲੈ ਜਾਂਗੇ ਫਿਰ ਇਹ ਇਸ ਤਰ੍ਹਾਂ। ਮੈਰੂਨ ਸੱਜੇ ਹੱਥ ਹੀ ਰਹਿਣਗੇ ਦੋਨੇ ਧਾਗੇ ਤੇ ਪਿੰਕ ਖੱਬੇ ਹੱਥ ਹੀ ਰਹਿਣਗੇ। ਬੁਣਾਈ ਵੀ ਕਰੀ ਜਾਵਾਂਗੇ ਤਾਂ ਵੀ ਆਪਾਂ ਮੈਰੂਨ ਸੱਜੇ ਹੱਥ ਹੀ ਰਹੂ ਤੇ ਪਿੰਕ ਖੱਬੇ ਹੱਥ ਹੀ ਰਹੂ। ਹੁਣ ਆਪਾਂ ਪਿੰਕ ਲੈ ਲਾਂਗੇ, ਸੈਂਟਰ ਵਾਲੇ ਦੋਨਾਂ ਦੇ ਨੀਚੋਂ ਦੀ ਲੰਘਾਵਾਂਗੇ। ਇਹਨੂੰ ਦੋਨਾਂ ਦੇ ਨੀਚੇ ਦੀ ਲੰਘਾ ਦਿਓ। ਫਿਰ ਜਿਹੜੇ ਨੀਚੇ ਦੀ ਲੰਘਾਇਆ ਪਿੰਕ, ਇਹਨੂੰ ਫਿਰ ਮੈਰੂਨ ਦੇ ਸੈਂਟਰ ਵਾਲੇ ਉੱਪਰ ਦੀ ਲੰਘਾ ਕੇ ਖੱਬੇ ਹੱਥ ਹੀ ਲੈ ਜਾਓ। ਹੁਣ ਵੀ ਦੇਖੋ, ਮੈਰੂਨ ਸੱਜੇ ਹੱਥ ਹੈ ਦੋਨੇ ਧਾਗੇ ਤੇ ਪਿੰਕ ਖੱਬੇ ਹੱਥ ਹੈ। ਫਿਰ ਇਸ ਤਰ੍ਹਾਂ ਉੱਪਰ ਲੈ ਜਾਓ ਇਹਨੂੰ। ਹੁਣ ਆਪਾਂ ਮੈਰੂਨ ਲਵਾਂਗੇ, ਇੱਕ ਵਾਰੀ ਸੱਜੇ ਹੱਥ ਵਾਲੇ ਧਾਗੇ ਨੂੰ ਕਰਨਾ, ਇਹਨਾਂ ਸੈਂਟਰ ਵਾਲਿਆਂ ਦੋਨਾਂ ਦੇ ਨੀਚੇ ਦੀ ਲੰਘਾ ਦਾਂਗੇ। ਫਿਰ ਇਹ ਜਿਹੜਾ ਨੀਚੇ ਲੰਘਾਇਆ, ਇਹ ਮੈਰੂਨ ਦੇ ਸੈਂਟਰ ਵਾਲੇ ਦੇ ਉੱਪਰ ਦੀ ਲੰਘਾ ਦਾਂਗੇ। ਫਿਰ ਇਹਨੂੰ ਖੱਬੇ ਹੱਥ ਹੀ ਲੈ ਜਾਂਗੇ ਮੈਰੂਨ ਕਲਰ ਨੂੰ। ਤੁਸੀਂ ਇਹ ਧਿਆਨ ਰੱਖਣਾ ਵੀ ਜਿਹੜਾ ਮੈਰੂਨ ਆ ਉੱਧਰ ਹੀ ਰਹੂਗਾ ਤੇ ਪਿੰਕ ਇੱਧਰ ਹੀ। ਫਿਰ ਇਸ ਤਰ੍ਹਾਂ ਉੱਪਰ ਕਰ ਲਓ। ਜੇ ਤੁਹਾਡੇ ਸੱਜੇ ਹੱਥ 'ਚ ਇੱਕ ਮੈਰੂਨ ਹੋ ਗਿਆ, ਇੱਕ ਪਿੰਕ ਹੋ ਗਿਆ, ਤਾਂ ਡਿਜ਼ਾਈਨ ਗਲਤ ਹੋ ਜਾਊਗਾ।
ਹੁਣ ਆਪਾਂ ਇੱਧਰੋਂ ਪਿੰਕ ਨੂੰ ਸੈਂਟਰ ਵਾਲੇ ਦੋਨਾਂ ਦੇ ਨੀਚੋਂ ਦੀ ਪਹਿਲਾਂ ਲੰਘਾ ਦਾਂਗੇ, ਫਿਰ ਸੈਂਟਰ ਵਾਲਾ ਜਿਹੜਾ ਮੈਰੂਨ ਹੈ ਪਿੰਕ ਨੂੰ ਇਹਦੇ ਉੱਪਰ ਦੀ ਲੰਘਾ ਕੇ ਖੱਬੇ ਹੱਥ ਹੀ ਲੈ ਜਾਂਗੇ। ਫਿਰ ਇਸ ਤਰ੍ਹਾਂ ਕਰ ਲਓ, ਉੱਪਰ ਕਰ ਲਓ ਇਹਨੂੰ, ਇਸ ਤਰ੍ਹਾਂ ਬੁਣਾਈ ਹੋਈ ਜਾਂਦੀ ਹੈ। ਹੁਣ ਆਪਾਂ ਫਿਰ ਉਸੇ ਤਰ੍ਹਾਂ ਹੀ ਕਰਾਂਗੇ। ਹੁਣ ਮੈਰੂਨ ਲੈ ਲਾਂਗੇ, ਸੈਂਟਰ ਵਾਲੇ ਦੋਨਾਂ ਦੇ ਨੀਚੇ ਦੀ ਲੰਘਾ ਕੇ ਹੁਣ ਇਹ ਸੈਂਟਰ 'ਚ ਜਿਹੜਾ ਪਿੰਕ ਹੈ ਇਹਦੇ ਉੱਪਰ ਦੀ ਲੰਘਾ ਦਿਓ, ਫਿਰ ਉੱਧਰ ਹੀ ਸੱਜੇ ਹੱਥ ਹੀ ਲੈ ਜਾਓ ਇਹਨੂੰ ਮੈਰੂਨ ਨੂੰ। ਫਿਰ ਇਸ ਤਰ੍ਹਾਂ ਕਰ ਦਿਓ ਉੱਪਰ। ਹੁਣ ਆਪਾਂ ਪਿੰਕ ਲਵਾਂਗੇ, ਇਹਨਾਂ ਦੋਨਾਂ ਦੇ ਨੀਚੇ ਦੀ ਲੰਘਾਵਾਂਗੇ ਸੈਂਟਰ ਵਾਲਿਆਂ ਦੇ, ਫਿਰ ਮੈਰੂਨ ਦੇ ਉੱਪਰ ਦੀ ਲੰਘਾ ਕੇ ਖੱਬੇ ਹੱਥ ਹੀ ਲੈ ਆਵਾਂਗੇ। ਹੁਣ ਮੈਰੂਨ ਦੇ ਉੱਪਰ ਦੀ ਲੰਘਾ ਦਿਓ, ਫਿਰ ਖੱਬੇ ਹੱਥ ਆ ਗਿਆ ਇਹ। ਫਿਰ ਇਸ ਤਰ੍ਹਾਂ ਉੱਪਰ ਕਰ ਦਿਓ। ਇਸ ਤਰ੍ਹਾਂ ਬਣ ਜਾਂਦਾ ਗੁਲਾਈ 'ਚ। ਹੁਣ ਮੈਰੂਨ ਨੂੰ ਫਿਰ ਇਹਨਾਂ ਦੋਨਾਂ ਦੇ ਨੀਚੇ ਦੀ ਲੰਘਾ ਕੇ ਇੱਕ ਵਾਰੀ ਸੱਜੇ ਹੱਥ ਵਾਲੇ ਸਾਈਡ ਵਾਲਾ ਲੈਣਾ, ਇੱਕ ਵਾਰੀ ਖੱਬੇ ਹੱਥ ਵਾਲਾ। ਹੁਣ ਪਿੰਕ ਦੇ ਉੱਪਰ ਦੀ ਲੰਘਾ ਦਿਓ, ਫਿਰ ਮੈਰੂਨ ਦੋਨੇ ਉੱਧਰ, ਪਿੰਕ ਇੱਧਰ ਹੀ। ਜਦੋਂ ਤੁਹਾਨੂੰ ਬੁਣਨਾ ਆ ਗਿਆ ਫਿਰ ਤਾਂ ਜਲਦੀ ਜਲਦੀ ਬਣਾ ਲਵਾਂਗੇ। ਹੁਣ ਪਿੰਕ ਨੂੰ ਸੈਂਟਰ ਵਾਲੇ ਦੋਨਾਂ ਦੇ ਵਿੱਚ ਨੀਚੋਂ ਦੀ ਲੰਘਾ ਕੇ ਮੈਰੂਨ ਦੇ ਉੱਪਰ ਦੀ ਲੰਘਾ ਲਓ। ਹੁਣ ਇਸ ਤਰ੍ਹਾਂ ਜਦੋਂ ਤੁਹਾਨੂੰ ਬੁਣਨਾ ਆ ਗਿਆ ਫਿਰ ਇਸ ਤਰ੍ਹਾਂ ਫੜ ਕੇ ਹੀ ਥੱਲੇ ਨੀਚੇ ਰੱਖਣ ਦੀ ਲੋੜ ਨਹੀਂ, ਇਸ ਤਰ੍ਹਾਂ ਹੀ ਦੋਨਾਂ ਦੇ ਸੈਂਟਰ ਚੋਂ ਲੰਘਾ ਕੇ ਫਿਰ ਮੈਰੂਨ ਦੇ ਉੱਪਰ ਦੀ ਲੰਘਾ ਲਓ। ਹੁਣ ਮੈਰੂਨ ਨੂੰ ਸੈਂਟਰ ਵਾਲੇ ਦੋਨਾਂ ਦੇ ਨੀਚੋਂ ਦੀ ਲੰਘਾ ਕੇ ਪਿੰਕ ਦੇ ਉੱਪਰ ਦੀ, ਇਸ ਤਰ੍ਹਾਂ ਪਿੰਕ ਦੇ ਉੱਪਰ ਦੀ ਕਰ ਲਓ। ਖੱਬੇ ਹੱਥ 'ਚ ਹੀ ਲੈ ਜਾਓ ਇਹਨੂੰ, ਸੱਜ ਸੋਰੀ ਸੱਜੇ ਹੱਥ 'ਚ ਲੈ ਜਾਓ ਮੈਰੂਨ ਨੂੰ। ਹੁਣ ਪਿੰਕ ਨੂੰ ਆਪਾਂ ਸੈਂਟਰ ਵਾਲਿਆਂ ਦੇ ਨੀਚੋਂ ਦੀ ਲੰਘਾਵਾਂਗੇ ਦੋਨਾਂ ਦੇ, ਅਤੇ ਮੈਰੂਨ ਦੇ ਉੱਪਰ ਦੀ ਲੰਘਾਤਾ। ਹੁਣ ਮੈਰੂਨ ਨੂੰ ਸੈਂਟਰ ਵਾਲਿਆਂ ਦੇ ਨੀਚੇ ਦੀ ਲੰਘਾ ਕੇ ਪਿੰਕ ਵਾਲੇ ਦੇ ਉੱਪਰ ਦੀ ਲੰਘਾ ਦਿਓ। ਫਿਰ ਪਿੰਕ ਵਾਲੇ ਨੂੰ ਦੋਨਾਂ ਦੇ ਨੀਚੇ ਦੀ ਲੰਘਾ ਕੇ ਮੈਰੂਨ ਦੇ ਉੱਪਰ ਦੀ ਲੰਘਾ ਕੇ ਖੱਬੇ ਹੱਥ 'ਚ ਹੀ ਲੈ ਜਾਓ। ਇਸ ਤਰ੍ਹਾਂ ਹੀ ਬਣਾਈ ਜਾਣਾ ਤੁਸੀਂ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਫਿਰ ਸੈਂਟਰ ਵਾਲਿਆਂ ਦੇ ਨੀਚੇ ਦੀ ਲੰਘਾਉਣਾ, ਦੇਖੋ ਦੋਨਾਂ ਦੇ ਨੀਚੇ ਦੀ ਲੰਘਾਤਾ ਸੈਂਟਰ ਵਾਲਿਆਂ ਦੇ। ਹੁਣ ਮੈਰੂਨ ਦੇ ਉੱਪਰ ਦੀ। ਬਸ ਇਹ ਖਿਆਲ ਰੱਖਣਾ ਵੀ ਜਿਹੜੇ ਮੈਰੂਨ ਆ ਉਹ ਸੱਜੇ ਹੱਥ ਹੀ ਰਹਿਣਗੇ ਅਤੇ ਪਿੰਕ ਵਾਲੇ ਖੱਬੇ ਹੱਥ ਹੀ ਰਹਿਣਗੇ ਦੋਨੇ ਧਾਗੇ। ਆਪਾਂ ਲਾਸਟ 'ਚ ਆ ਗਏ। ਇਸ ਤਰ੍ਹਾਂ ਹੀ ਸਾਰਾ ਤੁਸੀਂ ਬੁਣ ਲੈਣਾ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਹੁਣ ਇੰਨਾ ਕੁ ਛੱਡ ਲਓ। ਇਸ ਤਰ੍ਹਾਂ ਧਾਗਾ ਲੈ ਲਓ ਇੱਕ, ਇਹਨੂੰ ਆਪਾਂ ਬੰਨ੍ਹ ਦਿੰਨੇ ਹਾਂ ਇਸ ਤਰ੍ਹਾਂ ਵੀ ਖੁੱਲ੍ਹੇ ਨਾ ਸਾਈਡ ਤੋਂ। ਚੰਗੀ ਤਰ੍ਹਾਂ ਸਿਕਿਉਰ ਕਰ ਦਿਓ। ਹੁਣ ਆਪਾਂ ਦੂਸਰੇ ਪਾਸੇ ਵੀ ਇਹਨੂੰ ਰਬੜ ਨੂੰ ਉਤਾਰ ਦਿਓ। ਹੁਣ ਇੱਧਰੋਂ ਵੀ ਧਾਗਾ ਲੈ ਲਓ, ਸਿਕਿਉਰ ਕਰ ਦਿਓ ਇਹਨੂੰ ਤਾਂ ਕਿ ਉਧੜੇ ਨਾ ਇਹ।
ਕੋਈ ਪੁਰਾਣਾ ਸਵਾਟਰ ਪਿਆ ਹੁੰਦਾ, ਉਹਨੂੰ ਉਧੇੜ ਕੇ ਤੁਸੀਂ ਇਸ ਤਰ੍ਹਾਂ ਨਾਲੇ ਬਣਾ ਸਕਦੇ ਹੋ। ਕੋਈ ਰੱਸ ਮੋਟੀ ਬਣਾ ਲਓ ਤਾਂ ਰੱਸੀ ਬਣ ਜੂਗੀ ਕੋਈ ਚੀਜ਼ ਬੰਨ੍ਹਣ ਵਾਸਤੇ। ਬੱਚਿਆਂ ਦੀ ਕੈਪ 'ਤੇ ਜੇ ਬਣਾਉਣੀ ਹੈ ਤਾਂ ਬਰੀਕ ਡੋਰੀ ਬਣਾ ਲਓ ਫਰੋਕ 'ਤੇ ਪਾਉਣ ਲਈ। ਹੁਣ ਆਪਾਂ ਦੋਨਾਂ ਸਿਰਿਆਂ ਨੂੰ ਇਸ ਤਰ੍ਹਾਂ ਇਕੱਠੇ ਕਰਕੇ ਐਕਸਟਰਾ ਧਾਗੇ ਕੱਟ ਦਿੰਨੇ ਆ। ਇੱਕ ਡੇਢ ਇੰਚ ਤਾਂ ਇਹਨਾਂ ਧਾਗਿਆਂ 'ਚ ਹੀ ਕੱਟਿਆ ਜਾਂਦਾ। ਦੇਖੋ, ਨਾਲਾ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਹੁਣ ਆਪਾਂ ਇਹਦੀ ਲੰਬਾਈ ਨਾਪਦੇ ਹਾਂ। ਪਹਿਲਾਂ ਉੱਨੀ, ਸਾਢੇ ਉੱਨੀ ਸੀ, ਹੁਣ ਪੰਦਰਾਂ ਇੰਚ ਰਹਿ ਗਈ। ਦੇਖੋ, ਇਸ ਤਰ੍ਹਾਂ ਤੁਸੀਂ ਲੰਬਾਈ ਥੋੜ੍ਹੀ ਜਿਹੀ ਵੱਧ ਲੈ ਲਿਓ। ਨਾਲੇ ਦੀ ਜਿੰਨੀ ਲੰਬਾਈ ਹੈ, ਗਿਆਰਾਂ ਬਾਰਾਂ ਇੰਚ ਵੱਧ ਲੈ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you, thank you so much.